ਉਹ ਆਂਹਦਾ ਮੇਰਾ ਨਾਂ ਘਰ ਜਵਾਈ।
ਹੂੰ।
ਘਰ ਜਵਾਈ ਆ ਕਿ ਹਾਂ। ਚੱਲ ਥੋੜ੍ਹੀ ਵਾਰ ਤਾਂ ਗੱਲਾਂ ਕਰਦਾ ਤੁਰਿਆ ਆਇਆ, ਤੁਰਿਆ ਆਇਆ।
ਅੱਛਾ ਜੀ।
ਥੋੜ੍ਹੀ ਬਾਟੋਂ ਆ ਕੇ ਤੇ ਉਹਨੇ ਲਾਤੀ ਅੱਡੀ ਘੋੜੀ ਨੂੰ, ਚੱਕਤੀ ਘੋੜੀ।
ਹੂੰ।
ਪਤਾ ਬੁੜੀ ਨੂੰ ਵੀ ਲੱਗ ਗਿਆ ਬਈ ਇਹ ਤਾਂ ਲੈ ਗਿਆ ਕੁੜੀ ਨੂੰ।
ਹੂੰ।
ਕੁੜੀ ਬਾਜਾਂ ਮਾਰੇ, ਵੇ ਘਰ ਜਵਾਈ ਲੈ ਗਿਆ, ਵੇ ਘਰ ਜਵਾਈ ਲੈ ਗਿਆ। ਇੱਕ ਚਾਰ ਭਰਾ ਸੀ।
ਅੱਛਾ ਜੀ।
ਤਿੰਨ ਵਿਆਹੇ ਵੇ ਤੇ ਇੱਕ ਗੰਜਾ ਸੀ ਜਾਲੀ, ਉਹਦੇ ਕੋਲ ਭੇਡਾਂ ਬੱਕਰੀਆਂ ਰੱਖੀਆਂ ਵਾ।
ਠੀਕ ਹੈ ਜੀ।
ਤੇ ਉਹ ਸੀ ਕੁਮਾਰਾ।
ਹੂੰ।
ਕੁਮਾਰਾ ਤੇ ਸਾਲੇ 'ਚ ਆਕੜ ਬਹੁਤ ਜ਼ਿਆਦਾ ਹੁੰਦੀ ਸੀ ਤੇ ਉਹ ਉਹਨੂੰ ਕਿਤੇ ਫਿਰਦੇ ਫਿਰਦੇ ਨੂੰ, ਮਾਲ ਚਾਰਦੇ ਨੂੰ ਖੇਤੋਂ ਅੱਠ ਲੜੀਆਂ ਹਾਰ ਥਿਆ ਗਿਆ।
ਠੀਕ ਹੈ ਜੀ।
ਜਦੋਂ ਹਾਰ ਦੇਖ ਥਿਆ ਗਿਆ, ਅੱਗੇ ਤਾਂ ਉਹ ਰੋਟੀ ਨਹੀਂ, ਪਾਣੀ ਨਹੀਂ ਸੀ ਫੜਾਉਂਦੀਆਂ ਖੇਤ ਨੂੰ, ਹਾਰ ਦੇਖ ਕੇ ਮਗਰ ਮੂਹਰੇ ਭੱਜੀਆਂ ਫਿਰਨ।
ਅੱਛਾ ਜੀ।
ਉਹ ਕਹੇ ਵੀ ਦਿਉਰਾ ਮੈਨੂੰ ਦੇ ਦੇ ਗੰਜਿਆ, ਫਿਰ ਦਿਉਰਾ ਗੰਜਿਆ ਮੈਨੂੰ ਦੇ ਦੇ ਹਾਰ।
ਹੂੰ।
ਉਹ ਕਹਿੰਦਾ ਮੈਂ ਤਾਂ ਕਿਸੇ ਨੂੰ ਨਹੀਂ ਦਿੰਦਾ, ਮੈਂ ਤਾਂ ਵਿਆਹ ਲਿਆਊਂ, ਵਿਆਹ ਕੇ ਲਿਆਊਂ।
ਹੂੰ। ਅੱਛਾ ਜੀ।
ਮੈਂ ਭਰਾਵਾਂ ਪੁੱਟਿਆ, ਤੈਨੂੰ ਕਿਹੜਾ ਡੋਲੇ ਲਈ ਬੈਠਾ, ਤੁਹਾਡੇ ਕੋਲੇ ਆ, ਵਧੀਆ ਸੋਹਣੀ ਲਿਆਊਂ ਨਾਲੇ।
ਅੱਛਾ ਜੀ।
ਐਂ ਕਰਦਾ ਕਰਦਾ ਤੇ ਘੋੜੀ ਸੀਗੀ ਉਹਨਾਂ ਕੋਲੇ ਤੇ ਸਾਲੇ ਨੇ ਘੋੜੀ ਤੇ ਪਾ ਲਈ ਕਾਠੀ, ਪਾ ਕੇ ਕਾਠੀ ਤੇ ਰਵਾਨਾ ਹੋ ਗਿਆ।
ਠੀਕ ਹੈ ਜੀ।
ਉਹ ਦੂਰ ਨੂੰ ਨਿਕਲ ਗਿਆ ਤੇ ਤੁਰਿਆ ਜਾਂਦਾ ਤੇ ਗਾਹਾਂ ਇੱਕ ਕੁੜੀ ਵਿਆਹੀ ਵੀ।
ਠੀਕ ਹੈ ਜੀ।
ਨਵੀਂ ਨਵੀਂ ਵਿਆਹੀ ਕੁੜੀ, ਤੇ ਉਹਦੀ ਮਾਂ ਲਈ ਆਵੇ।
ਠੀਕ ਹੈ ਜੀ।
ਤੇ ਕੁੜੀ ਹੰਭੀ ਵੀ, ਤੁਰਿਆ ਨਾ ਜਾਵੇ, ਇੱਕ ਜੁੱਤੀ ਲੱਗੇ।
ਹੂੰ।
ਤੇ ਬਰਾਬਰ ਤੇ ਆਖਿਆ, ਹਾਂ ਮਾਤਾ, ਕੁੜੀ ਨੂੰ ਲੈ ਕੇ ਆਈ ਆ? ਹਾਂ ਭਾਈ। ਤੇ ਵਿਆਹੀ ਸੀ, ਮਾਂ ਹੰਭੀ ਪਈ ਆ। ਅਰੇ ਜੇ ਪੁੱਤ ਬਹਾ ਲਿਆ ਤਾਂ ਉਹ ਪਿੰਡ ਤੱਕਰ ਹੈਂ, ਜੇ ਬਹਾ ਲਿਆ, ਹੰਭੀ ਆ, ਤੁਰਿਆ ਨਹੀਂ ਜਾਂਦਾ।
ਹੂੰ। ਅੱਛਾ ਜੀ।
ਉਹਦਾ ਕੋਈ ਨਹੀਂ ਮਾਂ, ਬਹਾ ਜੇ।
ਹੂੰ।
ਬਹਾ ਲਈ ਉਹਨੇ। ਆਂਹਦੀ ਤੇਰਾ ਨਾਂ ਕੀ ਆ ਪੁੱਤ?
ਹੂੰ।
ਉਹਦਾ ਮੇਰਾ ਨਾਂ ਘਰ ਜਵਾਈ।
ਹੂੰ।
ਘਰ ਜਵਾਈ ਆ ਕਿ ਹਾਂ। ਚੱਲ ਥੋੜ੍ਹੀ ਵਾਰ ਤਾਂ ਗੱਲਾਂ ਕਰਦਾ ਤੁਰਿਆ ਆਇਆ, ਤੁਰਿਆ ਆਇਆ।
ਅੱਛਾ ਜੀ।
ਥੋੜ੍ਹੀ ਬਾਟੋਂ ਆ ਕੇ ਤੇ ਉਹਨੇ ਲਾਤੀ ਅੱਡੀ ਘੋੜੀ ਨੂੰ, ਚੱਕਤੀ ਘੋੜੀ।
ਹੂੰ।
ਪਤਾ ਬੁੜੀ ਨੂੰ ਵੀ ਲੱਗ ਗਿਆ ਬਈ ਇਹ ਤਾਂ ਲੈ ਗਿਆ ਕੁੜੀ ਨੂੰ।
ਹੂੰ।
ਕੁੜੀ ਬਾਜਾਂ ਮਾਰੇ, ਵੇ ਘਰ ਜਵਾਈ ਲੈ ਗਿਆ, ਵੇ ਘਰ ਜਵਾਈ ਲੈ ਗਿਆ।
ਹੂੰ।
ਉਦੋਂ ਫਲਿਆਂ ਦੀ ਰੁੱਤ ਹੁੰਦੀ, ਲੋਕਾਂ ਦੇ ਪਿੜ ਪਾਏ ਵੇ।
ਅੱਛਾ ਜੀ।
ਵੇ ਘਰ ਜਵਾਈ ਲੈ ਗਿਆ, ਘਰ ਜਵਾਈ ਲੈ ਗਿਆ ਕਰੀ ਜਾਵੇ ਖੜ੍ਹੀ, ਲੋਕ ਝਾਕੀ ਜਾਣ ਬਈ ਕਿੱਡੀ ਕਮਲੀ ਆ, ਨਾਲੇ ਵਿਆਹੀ ਆ, ਤੋਰਨ ਆਈ ਆ, ਜੇ ਹੁਣ ਲੈ ਗਿਆ ਹੁਣ ਰੌਲਾ ਪੈਂਦੀ ਆ। ਜਦੋਂ ਪੱਤ ਬਣ ਗਿਆ, ਦਿਸਣੋਂ ਹਟ ਗਿਆ, ਦੂਰ ਲੰਘ ਗਿਆ। ਉਹ ਆਂਹਦੇ ਮਾਂ ਕਿਉਂ ਬਿਲਕਦੀ ਆ? ਆ ਪਾਣੀ ਪੂਣੀ ਪੀ ਲਾ ਘੁੱਟ, ਜਿਉਂ ਤਾਂ ਵਿਆਹੀ ਆ, ਤੋਰਨ ਆਈ ਆ, ਉਹਨੇ ਲਿਜਾਣੀ। ਉਹ ਇਹ ਭਾਈ ਕਾਹਨੂੰ, ਉਹਦਾ ਨਾਂ ਹੀ ਘਰ ਜਵਾਈ ਸੀ। ਉਹ ਅਜੇ ਪਹਿਲਾਂ ਦੱਸਦੀ ਤਾਂ ਫੜ ਫੁੱਟ ਲੈਂਦੇ, ਤੇ ਹੁਣ ਤਾਂ ਭਾਈ ਦੂਰ ਲੰਘ ਗਿਆ।
ਹੂੰ।
ਜਦੋਂ ਗਾਹਾਂ ਗਿਆ ਤੇ ਗਾਹਾਂ ਬਈ ਧੋਬੀਆਂ ਦੇ ਵੜ ਗਿਆ।
ਧੋਬੀਆਂ ਦੇ ਵੜ ਗਿਆ ਤੇ ਧੋਬੀਆਂ ਨੂੰ ਕਹਿੰਦਾ ਵੀ ਮੈਂ ਪਾਣੀ ਪੀਣਾ ਯਾਰ। ਉਹ ਆਂਹਦੇ ਪਿਆਉਂਦੇ ਆ ਪਾਣੀ। ਤੇ ਉਹ ਭੈਣ ਲੀੜਿਆਂ ਦੀ ਪੰਡ ਬੰਨ੍ਹੀ ਪਈ। ਤੇ ਉਹ ਆਂਹਦੇ ਬਾਈ ਕਿੱਧਰੋਂ ਆ? ਵੇ ਇੱਧਰੋਂ ਸਹੁਰਿਆਂ ਤੋਂ ਆਇਆ। ਅੱਛਾ, ਕੀ ਨਾਂ ਨੂੰ ਆ? ਉਹਦਾ ਜੇ ਰੋਟੀ ਵੀ ਖਵਾ ਦੇ, ਭੁੱਖ ਬਹੁਤ ਲੱਗੀ ਆ। ਉਹਦੇ ਰੋਟੀ ਵੀ ਖਵਾ ਦੇਣਾ ਵਾ, ਪਾਣੀ ਪੀ ਲਿਆ, ਰੋਟੀ ਵੀ ਖਵਾ ਦੇਣਾ ਯਾਰ, ਜੇ ਖਵਾ ਦੇਣਾ, ਭੁੱਖ ਬਹੁਤ ਲੱਗੀ ਆ। ਉਹਦਾ ਕੋਈ ਨਹੀਂ, ਆ ਜਾਓ ਉਤਰਿਆ ਉਹ ਤੇ ਮੈਂ ਕਹਿ ਦੇਣਾ ਬੁੜੀਆਂ ਨੂੰ ਤੇ ਕੋਈ ਨਹੀਂ ਖਾ ਜਾਓ ਦੋ ਰੋਟੀਆਂ। ਤੇ ਬਾਈ ਕਹਿੰਦਾ ਹਾਂ ਮੈਂ ਇੱਧਰੋਂ ਆਇਆ, ਕੀ ਨਾਂ ਕੀ ਯਾਰ? ਮੇਰਾ ਨਾਂ ਕੱਲ੍ਹ ਦੁਪਹਿਰੇ ਲੁੱਟਿਆ।
ਅੱਛਾ ਜੀ।
ਉਹਦਾ ਕੱਲ੍ਹ ਦੁਪਹਿਰੇ ਲੁੱਟਿਆ ਕਹਿ ਕੇ ਤੇ ਉਹ ਜਾ ਕੇ ਬੁੜੀਆਂ ਨੂੰ ਕਹਿੰਦਾ ਕਿ ਇੱਕ ਮੁੰਡਾ ਤੇ ਇੱਕ ਕੁੜੀ ਆਇਆ ਵੇ ਤੇ ਸਹੁਰਿਆਂ ਤੋਂ ਆਇਆ, ਵਿਚਾਰੇ ਭੁੱਖੇ ਆ ਤੇ ਇੱਥੇ ਰੋਟੀਆਂ ਲਾ ਦਿਓ ਦੋ। ਘਰ ਜਵਾਈ ਉਹਦਾ ਨਾਂ ਤੇ ਨਾ ਦੁਪਹਿਰੇ ਲੁੱਟਿਆ ਨਾਂ ਤੇ ਰੋਟੀਆਂ ਲਾ ਦਿਓ ਦੋ। ਉਹ ਆਈਆਂ ਲਾ ਦੇਣੀਆਂ। ਉਹ ਜਦੋਂ ਉੱਧਰੋਂ ਉਹਨੇ ਪਿੱਠ ਪਮਾਈ, ਉਹਨੇ ਚੱਕੇ ਲੀੜੇ ਬੁੜੀਆਂ ਵਾਲੇ ਚੰਗੇ ਸੂਟ ਜੀ ਪੰਡ ਜੀ ਉੱਤੇ ਮਾਰ ਕੇ ਘੋੜੀ ਡੱਕਰਤੀ। ਉਹਨੇ ਰੌਲਾ ਪਾਤਾ, ਘਰ ਜਵਾਈ ਲੈ ਗਿਆ ਨਾ, ਕੱਲ੍ਹ ਦੁਪਹਿਰੇ ਲੁੱਟਿਆ ਓਏ, ਕੱਲ੍ਹ ਦੁਪਹਿਰੇ ਲੁੱਟਿਆ। ਲੋਕ ਕਹਿੰਦੇ ਮੇਰਿਆ ਸਾਲਿਆ ਕੱਲ੍ਹ ਦਾ ਲੁੱਟਿਆ ਵਿਆ, ਰੌਲਾ ਅੱਜ ਪਾਉਣਾ।
ਰੌਲਾ ਅੱਜ ਪਾਉਣਾ।
ਉਹ ਆਂਹਦਾ ਕਾਹਨੂੰ ਯਾਰ, ਉਹ ਜਿਹੜਾ ਲੈ ਗਿਆ ਮੇਰੇ ਲੀੜੇ ਚੱਕ ਕੇ ਉਹਦਾ ਨਾਂ ਹੀ ਸੀ ਕੱਲ੍ਹ ਦੁਪਹਿਰਾ। ਉਹ ਆਂਹਦੇ ਪਹਿਲਾਂ ਦਾ ਫੜ ਫੁੜ ਲੈਂਦੇ, ਹੁਣ ਘੋੜੀ ਨਾਲ ਕੀ ਮੇਲ ਆ। ਗਾਹਾਂ ਜਾਂਦੇ ਨੂੰ ਰਾਤ ਪੈ ਗਈ।
ਅੱਛਾ ਜੀ।
ਰਾਤ ਪੈ ਗਈ ਤੇ ਤੇਲੀਆਂ ਦੇ ਘਰੇ ਵੜ ਗਿਆ। ਤੇਲੇ ਨੂੰ ਆਂਹਦਾ ਭਾਈ ਰਾਤ ਕੱਟਣੀ ਆ। ਤੇਲੀ ਆਂਹਦੇ ਕੋਈ ਨਹੀਂ ਭਾਈ ਕੱਟ ਲਾ। ਤੇਲੀਆਂ ਨੇ ਉੱਥੇ ਪਾਤਾ ਕੋਹਲੂ ਵਾਲੇ, ਕੋਹਲੂ ਵਾਲੇ ਪਾਤਾ ਤੇ ਰੋਟੀ ਰਾਟੀ ਤੇਲੀਆਂ ਨੇ ਚੰਗੀ ਦਿੱਤੀ, ਤੜਕਾ ਤੁੜਕਾ ਚੰਗਾ ਲਾਇਆ, ਤੇਲ ਤੂਲ ਪਾਇਆ ਵਾ ਸੀ ਤੇਲੀਆਂ ਦਾ। ਤੇ ਤੇਲੀ ਆਂਹਦੇ ਕੀ ਨਾਂ? ਆਂਹਦਾ ਮੇਰਾ ਨਾਂ ਹੈਗਾ ਮੈਂ ਹੈਗਾ, ਮੈਂ ਹੈਗਾ। ਉਹ ਆਂਹਦੇ ਠੀਕ ਆ। ਰਾਤ ਨੂੰ ਲੱਗ ਗਈਆਂ ਟੱਟੀਆਂ, ਟੱਟੀਆਂ ਲੱਗ ਗਈਆਂ ਤੇ ਉਹ ਸਾਲਾ ਬਿੰਦੇ ਝੱਟੇ ਬਾਹਰ ਕਿੱਥੇ ਜਾਵੇ, ਇਹਨੂੰ ਲਿਆਇਆ ਸੀ ਧੱਕੇ ਨਾਲ।
ਹਾਂ।
ਉਹਨੂੰ ਕਹਿੰਦਾ ਵੀ ਚਾਹੇ ਹੁਣ ਰੋ ਬਿਲਕ ਕੁਛ ਕਰ, ਮੇਰੇ ਕੋਲੇ ਪੈਲੀ ਬਥੇਰੀ ਆ, ਚਾਰ ਭਰਾ ਕੰਮ ਚੱਲਦਾ, ਮੌਜਾਂ ਕਰੇਂਗੀ। ਤੇ ਜੇ ਨਾਲ ਜਾਣਾ, ਜੇ ਰੋਵੇਂ ਪਿੱਟੇਂਗੀ ਤਾਂ ਦੇਖ ਲਾ। ਉਹਦੀ ਚੱਲ ਮੈਂ ਤਾਂ ਰੋਟੀਆਂ ਹੀ ਖਾਣੀਆਂ, ਲੈ ਚੱਲ ਬਈ ਸਰਦਾ। ਅੱਗੇ ਤਾਂ ਗਰੀਬਾਂ ਜਿਹਾਂ ਦੇ ਵਿਆਹੀ ਵੀ ਸੀ। ਉਹ ਕਹਿੰਦੀ ਕਿੱਥੇ ਜਾਵੇਂਗਾ ਬਾਹਰ ਬਿੰਦੇ ਬਿੰਦੇ, ਜਿੱਥੇ ਆ ਖਲ ਜਿਹੀ ਡਿੱਗਦੀ ਆ, ਇੱਥੇ ਫਿਰੀ ਜਾ। ਉਹ ਮੂਹਰੇ ਖਲ ਨਹੀਂ ਹੁੰਦੀ ਇੱਥੇ ਡਿੱਗਦੀ, ਟੋਏ ਜਿਹੇ ਹੁੰਦੇ ਸੀ, ਹੁਣ ਤਾਂ ਦੂਜੇ ਸਪੈਲਰ ਆ, ਉਹਨਾਂ ਦੇ ਥੱਲੇ ਟੋਏ ਕੱਢੇ ਵੇ ਹੁੰਦੇ ਸੀ। ਟੋਏ ਕੱਢੇ ਉਹਨੇ ਪੀਪਾ ਧਰ ਦੇਣਾ, ਜਦੋਂ ਪੀਪਾ ਜਿਹਾ ਭਰ ਗਿਆ ਉਦੋਂ ਫਿਰ ਪਰ ਕੱਢ ਦੇਣਾ। ਉਹ ਕਹਿੰਦੀ ਇੱਥੇ ਫਿਰੀ ਜਾ। ਉਹ ਟੋਏ 'ਚ ਫਿਰੀ ਗਿਆ। ਜਦੋਂ ਫਿਰੀ ਗਿਆ ਤੜਕੇ ਹਨੇਰੇ ਹੀ ਨਿਕਲਿਆ। ਉਹਦੇ ਭਾਈ ਉਹ ਨਹੀਂ ਬਸ ਬਸ ਕਹਿ ਕੇ ਤੇ ਨਿਕਲ ਗਿਆ। ਉਹਦਾ ਉੱਠ ਗਿਆ ਤੇ ਤੇਲੀ ਗਿਆ। ਤੇਲੀ ਨੇ ਜਾ ਕੇ ਉਹਨੂੰ ਮਾਰੀ ਸੱਬਲ ਜਿਹੀ ਉਹਦੇ ਵਿੱਚ ਐ ਖਲ ਦੇਖਣ ਨੂੰ।
ਪੀਪਾ ਸੀ ਵਿੱਚ, ਪੀਪੇ ਸੱਬਲ ਜਿਹੀ ਮਾਰੀ ਵੀ ਦੇਖਾਂ ਤੇ ਮਾਰੀ ਤੇ ਸਾਲਾ ਕਿਵੇਂ ਬਾਂਹ ਪਾ ਲਈ ਤੇਲੀ ਨੇ, ਬਾਂਹ ਟੱਟੀ ਨਾਲ ਲਿਬੜ ਗਿਆ, ਮੁਸ਼ਕ ਮਾਰੇ। ਭੱਜ ਕੇ ਆ ਕੇ ਆਂਹਦਾ ਕੌਣ ਸੀ ਉੱਥੇ? ਆਵਦੇ ਘਰਵਾਲੀ ਨੂੰ ਕਹਿੰਦਾ, ਕੋਹਲੂ ਕੋਲੇ ਕੌਣ ਸੀ? ਉਹ ਭੈਣ ਦਾ ਉਹਦਾ ਚੇਤਾ ਭੁੱਲ ਗਿਆ, ਉਹਦਾ ਗੱਲ ਚ ਦਿਮਾਗ ਚੋਂ ਨਿਕਲ ਗਈ। ਆਂਹਦੀ ਕੱਲ੍ਹ ਆਪਣੇ ਘਰੇ ਮੈਂ ਹੈਗਾ ਸੀ, ਉਹਨੇ ਮੇਰੇ ਸਾਲੇ ਨੇ ਉਹ ਢਾਹ ਲਈ। ਉਹਨੂੰ ਕੁੱਟਣ ਲੱਗ ਗਿਆ। ਉਦੋਂ ਨੂੰ ਉਹਦਾ ਪਿਓ ਕਹਿੰਦਾ ਰਾ ਕਿਉਂ ਉਹਨੂੰ ਵੱਢੀ ਜਾਣਾ, ਕੱਲ੍ਹ ਘਰੇ ਮੈਂ ਹੈਗਾ ਸੀ, ਉਹਨੇ ਉਹ ਸਿੱਟ ਲਿਆ। ਉਦੋਂ ਨੂੰ ਗੁਆਂਢੀ ਆ ਗਿਆ ਇੱਕ, ਗੁਆਂਢੀ ਆਂਹਦਾ ਕਿਉਂ ਮੇਰਾ ਸਾਲਾ ਚੀਕ ਚਿਹਾੜਾ ਪੈਂਦਾ, ਤੜਕਿਓਂ ਕੁੱਟੀ ਜਾਂਦਾ, ਤੇ ਕੱਲ੍ਹ ਤੁਹਾਡੇ ਘਰੇ ਮੈਂ ਹੈਗਾ ਤਾਂ ਸੀਗਾ, ਕੱਲ੍ਹ ਆਥਣੇ ਫਿਰਦਾ ਸੀ ਇੱਥੇ।
ਹੂੰ।
ਉਹ ਸਿੱਟੀਆਂ ਦੋ ਤਿੰਨ ਸੱਬਲਾਂ, ਮੁੜ ਕੇ ਉਹ ਕੁੱਟੇ ਕੱਟੇ ਸਾਰੇ। ਆਂਹਦੇ ਕਿਉਂ ਵੱਢੀ ਜਾਂਦੇ ਹੋ ਮੇਰੇ ਸਾਲੇ, ਉਹਦਾ ਨਾਂ ਹੀ ਮੈਂ ਹੈਗਾ ਸੀ। ਉਹ ਬਹੂ ਲੈ ਕੇ ਜਾ ਵੜਿਆ ਘਰੇ, ਆਂਹਦਾ ਚੱਕ ਲੋ, ਨਿੱਤ ਮਿਹਣੇ ਮਾਰਦੀਆਂ ਸੀ, ਮੈਂ ਤਾਂ ਬਹੂ ਵਾਲਾ ਬਣ ਗਿਆ। ਉਦੋਂ ਫਲਿਆਂ ਦੀ ਰੁੱਤ ਹੁੰਦੀ, ਲੋਕਾਂ ਦੇ ਪਿੜ ਪਾਏ ਵੇ।
ਅੱਛਾ ਜੀ।
ਵੀ ਘਰ ਜਵਾਈ ਲੈ ਗਿਆ, ਘਰ ਜਵਾਈ ਲੈ ਗਿਆ, ਕਰੀ ਜਾਵੇ ਖੜੀ, ਲੋਕ ਝਾਕੀ ਜਾਣ ਵੀ ਕਿੱਡੀ ਕਮਲੀ ਆ, ਨਾਲੇ ਵਿਆਹੀ ਆ, ਤੋਰਨ ਆਈ ਆ, ਜੇ ਹੁਣ ਲੈ ਗਿਆ ਰੌਲਾ ਪੈਂਦੀ ਆ। ਜਦੋਂ ਪੱਤ ਬਣ ਗਿਆ, ਦਿਸਣੋਂ ਹਟ ਗਿਆ, ਦੂਰ ਲੰਘ ਗਿਆ। ਉਹ ਆਂਹਦੇ ਮਾਂ ਕਿਉਂ ਬਿਲਕਦੀ ਆ, ਆ ਪਾਣੀ ਪੂਣੀ ਪੀ ਲਾ ਘੁੱਟ, ਜਿਉਂ ਤਾਂ ਵਿਆਹੀ ਆ, ਤੋਰਨ ਆਈ ਆ, ਉਹਨੇ ਲਿਜਾਣੀ। ਉਹ ਇਹ ਭਾਈ ਕਾਹਨੂੰ, ਉਹਦਾ ਨਾਂ ਹੀ ਘਰ ਜਵਾਈ ਸੀ। ਉਹ ਆਂਹਦੇ ਪਹਿਲਾਂ ਰਾਤ ਦੀ ਦਾ ਫੜ ਫੁੱਟ ਲੈਂਦੇ ਤੇ ਹੁਣ ਤਾਂ ਭਾਈ ਦੂਰ ਲੰਘ ਗਿਆ। ਜਦੋਂ ਗਾਹਾਂ ਗਿਆ ਤੇ ਗਾਹਾਂ ਬਈ ਧੋਬੀਆਂ ਦੇ ਵੜ ਗਿਆ, ਧੋਬੀਆਂ ਦੇ ਵੜ ਗਿਆ ਤੇ ਧੋਬੀਆਂ ਨੂੰ ਕਹਿੰਦਾ ਬਈ ਮੈਂ ਪਾਣੀ ਪੀਣਾ ਯਾਰ। ਉਹ ਆਂਹਦੇ ਪਿਆਉਂਦੇ ਆ ਪਾਣੀ। ਤੇ ਉਹ ਭੈਣ ਲੀੜਿਆਂ ਦੀ ਪੰਡ ਬੰਨ੍ਹੀ ਪਈ। ਤੇ ਉਹ ਆਂਹਦੇ ਬਾਈ ਕਿੱਧਰੋਂ ਆਵੇ? ਇੱਧਰੋਂ ਸਹੁਰਿਆਂ ਤੋਂ ਆਇਆ। ਅੱਛਾ, ਕੀ ਨਾਂ ਨੂੰ ਆ? ਉਹਦਾ ਜੇ ਰੋਟੀ ਵੀ ਖਵਾ ਦੇ, ਭੁੱਖ ਬਹੁਤ ਲੱਗੀ ਆ। ਉਹਦੇ ਰੋਟੀ ਵੀ ਖਵਾ ਦੇਣਾ ਵਾ, ਪਾਣੀ ਪੀ ਲਿਆ, ਰੋਟੀ ਵੀ ਖਵਾ ਦੇਣਾ ਯਾਰ, ਜੇ ਖਵਾ ਦੇਣਾ, ਭੁੱਖ ਬਹੁਤ ਲੱਗੀ ਆ। ਉਹਦਾ ਕੋਈ ਨਹੀਂ, ਆ ਜਾਓ ਉਤਰਿਆ ਉਹ ਤੇ ਮੈਂ ਕਹਿ ਦੇਣਾ ਬੁੜੀਆਂ ਨੂੰ ਤੇ ਕੋਈ ਨਹੀਂ ਖਾ ਜਾਓ ਦੋ ਰੋਟੀਆਂ। ਤੇ ਬਾਈ ਕਿਹੜਾ? ਹਾਂ ਮੈਂ ਇੱਧਰੋਂ ਆਇਆ। ਕੀ ਨਾਂ ਕੀ ਯਾਰ? ਮੇਰਾ ਨਾਂ ਕੱਲ੍ਹ ਦੁਪਹਿਰੇ ਲੁੱਟਿਆ।
ਅੱਛਾ ਜੀ।
ਉਹਦਾ ਕੱਲ੍ਹ ਦੁਪਹਿਰੇ ਲੁੱਟਿਆ ਕਹਿ ਕੇ ਤੇ ਉਹ ਜਾ ਕੇ ਬੁੜੀਆਂ ਨੂੰ ਕਹਿੰਦਾ ਕਿ ਇੱਕ ਮੁੰਡਾ ਤੇ ਇੱਕ ਕੁੜੀ ਆਇਆ ਵੇ ਤੇ ਸਹੁਰਿਆਂ ਤੋਂ ਆਇਆ, ਵਿਚਾਰੇ ਭੁੱਖੇ ਆ ਤੇ ਇੱਥੇ ਰੋਟੀਆਂ ਲਾਹ ਦਿਓ ਦੋ। ਘਰ ਜਵਾਈ ਉਹਦਾ ਨਾਂ ਤੇ ਨਾ ਦੁਪਹਿਰੇ ਲੁੱਟਿਆ ਨਾਂ ਤੇ ਰੋਟੀਆਂ ਲਾਹ ਦਿਓ ਦੋ। ਉਹ ਆਈਆਂ ਲਾਹ ਦੇਣੀਆਂ। ਉਹ ਜਦੋਂ ਉੱਧਰੋਂ ਉਹਨੇ ਪਿੱਠ ਪਮਾਈ, ਉਹਨੇ ਚੱਕੇ ਲੀੜੇ ਬੁੜੀਆਂ ਵਾਲੇ ਚੰਗੇ ਸੂਟ ਜੀ, ਪੰਡ ਜੀ ਉੱਤੇ ਮਾਰ ਕੇ ਕੁੜੀ ਡੱਕਰਤੀ। ਉਹਨੇ ਰੌਲਾ ਪਾਤਾ।
ਘਰ ਜਵਾਈ ਲੈ ਗਿਆ ਨਾ, ਕੱਲ੍ਹ ਦੁਪਹਿਰੇ ਲੁੱਟਿਆ ਓਏ, ਕੱਲ੍ਹ ਦੁਪਹਿਰੇ ਲੁੱਟਿਆ। ਲੋਕ ਕਹਿੰਦੇ ਮੇਰਿਆ ਸਾਲਿਆ ਕੱਲ੍ਹ ਦਾ ਲੁੱਟਿਆ ਵਿਆ, ਰੌਲਾ ਅੱਜ ਪਾਉਣਾ।
ਰੌਲਾ ਅੱਜ ਪਾਉਣਾ।
ਉਹ ਆਂਹਦਾ ਕਾਹਨੂੰ ਯਾਰ, ਉਹ ਜਿਹੜਾ ਲੈ ਗਿਆ ਮੇਰੇ ਲੀੜੇ ਚੱਕ ਕੇ ਉਹਦਾ ਨਾਂ ਹੀ ਸੀ ਕੱਲ੍ਹ ਦੁਪਹਿਰਾ। ਉਹ ਆਂਹਦੇ ਪਹਿਲਾਂ ਦਾ ਫੜ ਫੁੜ ਲੈਂਦੇ, ਹੁਣ ਘੋੜੀ ਨਾਲ ਕੀ ਮੇਲ ਆ। ਗਾਹਾਂ ਜਾਂਦੇ ਨੂੰ ਰਾਤ ਪੈ ਗਈ।
ਅੱਛਾ ਜੀ।
ਰਾਤ ਪੈ ਗਈ ਤੇ ਤੇਲੀਆਂ ਦੇ ਘਰੇ ਵੜ ਗਿਆ। ਤੇਲੇ ਨੂੰ ਆਂਹਦਾ ਭਾਈ ਰਾਤ ਕੱਟਣੀ ਆ। ਤੇਲੀ ਆਂਹਦੇ ਕੋਈ ਨਹੀਂ ਭਾਈ ਕੱਟ ਲਾ। ਤੇਲੀਆਂ ਨੇ ਉੱਥੇ ਪਾਤਾ ਕੋਹਲੂ ਵਾਲੇ, ਕੋਹਲੂ ਵਾਲੇ ਪਾਤਾ ਤੇ ਰੋਟੀ ਰਾਟੀ ਤੇਲੀਆਂ ਨੇ ਚੰਗੀ ਦਿੱਤੀ, ਤੜਕਾ ਤੁੜਕਾ ਚੰਗਾ ਲਾਇਆ, ਤੇਲ ਤੂਲ ਪਾਇਆ ਵਾ ਸੀ ਤੇਲੀਆਂ ਦਾ। ਤੇ ਤੇਲੀ ਆਂਹਦੇ ਕੀ ਨਾਂ? ਆਂਹਦਾ ਮੇਰਾ ਨਾਂ ਹੈਗਾ ਮੈਂ ਹੈਗਾ,
ਹੂੰ।
ਮੈਂ ਹੈਗਾ। ਉਹ ਆਂਹਦੇ ਠੀਕ ਆ। ਰਾਤ ਨੂੰ ਲੱਗ ਗਈਆਂ ਟੱਟੀਆਂ।
ਹਾਂ।
ਟੱਟੀਆਂ ਲੱਗ ਗਈਆਂ ਤੇ ਉਹ ਸਾਲਾ ਬਿੰਦੇ ਝੱਟੇ ਬਾਹਰ ਕਿੱਥੇ ਜਾਵੇ, ਇਹਨੂੰ ਲਿਆਇਆ ਸੀ ਧੱਕੇ ਨਾਲ।
ਹੂੰ।
ਉਹਨੂੰ ਕਹਿੰਦਾ ਵੀ ਚਾਹੇ ਹੁਣ ਰੋ।